ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਲਓ ਜੀ, ਅੱਜ ਭਾਈ ਦੁੱਧ ਤੋਂ ਆਇਆ ਤਾਂ ਜੀ, ਆਂਦੀ ਸਾਰੇ ਫੇਰ ਖੜੇ ਭਾਈ ਘਰ ਦੇ ਲੈ ਕੇ ਚਲੋ ਹੈ ਬਾਜ਼ਾਰ ਨੂੰ। ਹੁਣ ਚੱਕਰ ਇਦਾਂ ਜੀ ਵੀ ਹੁਣ ਚੱਕਰ ਇਦਾਂ ਜੀ ਵੀ ਭਾਈ ਸੰਧਾਰੇ ਤੁਹਾਨੂੰ ਪਤਾ ਸਿਰ ਪਰ ਆਏ ਵੇ ਹਨਾ, ਨਾ ਸੌਣੀ ਸੌਣ ਸਿਰ ਪਰ ਕਾਹਨੂੰ ਸੰਧਾਰੇ ਕਾਹਨੂੰ ਸਿਰ ਪਰ ਆਏ ਵੇ। ਸਾਉਣ ਮਹੀਨਾ ਭਾਈ ਚੱਲ ਰਿਹਾ ਹਨਾ, ਸੰਧਾਰਿਆਂ ਦਾ ਟਾਈਮ ਆ, ਤਾਂ ਕਰਕੇ ਹੁਣ ਭੈਣਾਂ ਨੂੰ ਸੰਧਾਰੇ ਦੇਣੇ ਆ ਤੇ ਹੋਰ ਵੀ ਜਿਹੜੇ ਵੀ ਕੰਮਕਾਰ ਆ ਉਹ ਵੀ ਕਰਨੇ ਜ਼ਰੂਰੀ ਆ। ਜਿੱਦਾਂ ਹੁਣ ਭਾਈ ਮਾਤਾ ਜੀ ਬਿਮਾਰ ਆ ਥੋੜ੍ਹੇ ਜਿਹੇ, ਮਾਤਾ ਜੀ ਦੀ ਦਵਾਈ ਚੱਲਦੀ ਆ ਤੇ ਉਹ ਵੀ ਲੈਣੀ ਆ ਹਨਾ। ਇੱਕ ਡਾਕਟਰ ਸਾਹਿਬ ਆ ਮੀਆਂਪੁਰ, ਉਹਨਾਂ ਤੋਂ ਦਵਾਈ ਚੱਲਦੀ ਆ ਮੰਮੀ ਜੀ ਦੀ, ਉੱਥੇ ਨੂੰ ਵੀ ਘੁੰਮਣਾ ਤੇ ਕੰਮ ਅੱਜ ਕਈ ਆ ਜੀ ਹਨਾ। ਤੇ ਪਹਿਲਾਂ ਤੁਸੀਂ ਮਿਲੋ ਫੈਮਿਲੀ ਨੂੰ, ਫੇਰ ਕਰਦੇ ਆ ਦੋ ਚਾਰ ਗੱਲਾਂ ਬਾਤਾਂ। ਆ ਜਾਓ। ਲਓ ਜੀ, ਮਿਲੋ ਇੱਧਰ ਘਰਦਿਆਂ ਨੂੰ ਭਾਈ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉੱਧਰ ਉਹਨੂੰ ਕਿਆ ਹੋ ਗਿਆ ਲੱਡੂ ਨੂੰ?
ਉਧਰ ਦਰਵਾਜ਼ਾ ਲੱਗ ਗਿਆ ਦੂਆ ਧੱਕਾ।
ਲੱਡੂ ਦਰਵਾਜ਼ਾ ਲੱਗ ਗਿਆ ਉਹਦਾ।
ਅੱਛਾ ਦਰਵਾਜ਼ਾ,
ਭਾਈ ਬਿੰਦੇ ਅੱਜ ਕੰਮ ਕਈ ਕਰਨੇ ਭਾਈ।
ਹਾਂਜੀ ਖੋਲਿਓ ਮਾੜਾ ਦਰਵਾਜ਼ਾ। ਕਿਆ ਕਰਨਾ ਮਾਤਾ ਜੀ ਅੱਜ?
ਇੱਕ ਤਾਂ ਲੈਣੀ ਆ ਦਵਾਈ, ਹੂੰ ਦਵਾਈ ਲੈਣੀ ਆ, ਠੀਕ ਹੈ।
ਹੂੰ ਹਾਂ ਹਾਂਜੀ,
ਇੱਕ ਜਾਣਾ ਆਪਾਂ ਫਿਰ ਗੁਰਦੁਆਰੇ ਨੂੰ, ਪਹਿਲਾਂ ਦਵਾਈ ਲੈ ਲਈਏ, ਫਿਰ ਗੁਰਦੁਆਰਾ ਸਾਹਿਬ ਦੁੱਧ ਚੜਾਉਣਾ ਜਿਹੜਾ ਉਹ ਚੜਾਈਏ ਭੱਠਾ ਸਾਹਿਬ ਨਾ ਬਿੰਦਰਾ ਕਾ
ਗੁਰਦੁਆਰਾ ਸਾਹਿਬ ਨੂੰ। ਠੀਕ ਆ ਜੀ। ਦੁੱਧ ਚ ਦੁੱਧ ਚੜਾਉਣਾ।
ਬਿੰਦਰਾ।
ਹਾਂਜੀ ਹਾਂ ਹਾਂ।
ਬਿੰਦਰਾ ਗੁਰਦੁਆਰੇ ਚੜਾਉਂਦੇ ਆਪਾਂ ਦੁੱਧ।
ਮੱਝ ਸੂਈ ਤੀ ਸਾਡੀ ਭਾਈ
ਹਾਂ,
ਮੱਝ ਤੇ
ਤੇ ਦੁੱਧ
ਮੱਝ
ਗਾਏ ਦੋਵੇਂ।
ਮੱਝ ਤੇ ਗਾਏ, ਹਾਂ ਦੁੱਧ ਚੜਾ ਕੇ ਆ।
ਸਾਡਾ ਦੁੱਧ ਚੜਦਾ ਬਿੰਦਰਾ ਗੁਰਦੁਆਰੇ ਪਹਿਲਾਂ, ਫਿਰ ਉਹਦੇ ਬਾਅਦ ਚੜਾਉਂਗੇ ਭੱਠਾ ਸਾਹਿਬ, ਠੀਕ ਹੈ।
ਹਾਂ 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 ਹਾਂ। ਉਸ ਤੋਂ ਹਾਂ ਅੱਜ ਤਾਂ ਆਪਾਂ ਇਕੱਲੇ ਬਿੰਦਰਾ ਖਾਈ ਜਾਣਾ ਹਨਾ।
ਵੀ ਹੁਣ ਫਿਰ ਬਿੰਦਰਾ ਕੇ ਜਾਣਾ, ਹਾਂ ਅੱਜ ਬਿੰਦਰਾ ਕੇ ਜਾਣਾ।
ਹਾਂ
ਪਹਿਲੋਂ ਲੈਣੀ ਮੰਮੀ ਜੀ ਦੀ ਦਵਾਈ ਮੀਆਂਪੁਰ ਤੇ,
ਹਾਂ,
ਠੀਕ ਆ।
ਫਿਰ ਆਪਾਂ ਬਿੰਦਰਾ ਤੇ ਜਾਣਾ ਦੁੱਧ ਚੜਾਉਣ, ਫਿਰ ਸ਼ਿੰਗਾਰ ਦਾ ਸਮਾਨ ਲੈਣਾ।
ਹਾਂ,
ਫੇਰ ਸ਼ਿੰਗਾਰ ਦਾ ਸਮਾਨ ਲੈਣਾ।
ਸ਼ਿੰਗਾਰ ਦਾ ਸਮਾਨ ਉਹ ਕਾਹਦੇ ਵਾਸਤੇ?
ਸੰਧਾਰੇ ਚ ਦੋ ਦੀਦੀਆਂ ਨੂੰ ਸੰਧਾਰਾ ਦੇਣੇ ਵਾਲਾ ਰਹਿੰਦਾ ਨਾ,
ਸੰਧਾਰੇ ਚ ਕੁੜੀਆਂ ਨੂੰ ਦੇਣੇ ਆ, ਸੰਧਾਰੇ ਚ
ਹਾਂ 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 ਹਾਂ।
ਉਹ
ਚੂੜੀ ਚਾੜੀਆਂ ਹੁੰਦੀਆਂ, ਚੂੜੀਆਂ
ਅੱਛਾ
ਚੂੜੀਆਂ, ਨੇਲ ਪਾਲਿਸ਼, ਬਿੰਦੀ ਵਗੈਰਾ ਇਹੋ ਜਿਹੀਆਂ ਚੀਜ਼ਾਂ।
ਲੈਣੀਆਂ, ਹਾਂ ਇਹ ਲੈਣਾ ਸਮਾਨ।
ਅੱਛਾ।
ਮਹਿੰਦੀ ਹੋ ਗਈ।
ਫਿਰ ਇਹ ਵੀ ਨਹੀਂ ਕੁਛ ਪਤਾ ਕੋਈ ਸੂਟ ਹੀ ਪਸੰਦ ਆ ਜਾਂਦਾ ਹੁੰਦਾ ਕਈ ਵਾਰ ਤੁਹਾਨੂੰ ਬਾਜ਼ਾਰ ਮਾ ਗਈਆਂ ਮਿਆਂ ਨੂੰ।
ਹਾਂ, ਇਹ ਤਾਂ ਹੈ,
ਇਹ ਤਾਂ ਦੇਖ
ਮੈਂ ਤਾਂ
ਤਾਂ ਦੇਖੂਗੇ ਫਿਰ,
ਸਕਦੇ ਆ, ਕੋਈ ਗਰੰਟੀ ਨਹੀਂ ਇਸ ਚੀਜ਼ ਦੀ, ਕਿਉਂਕਿ
ਹਾਂ ਹਾਂ
ਅਜੇ ਅਸੀਂ ਹਾਂ ਨਹੀਂ ਕਰਦੇ।
ਸੂਟ ਸੂਟ ਦੇਖ ਕੇ ਦਿਲ ਕਰ ਹੁੰਦਾ ਵੀ ਹਾਂ ਦੇਖ ਲਈਏ, ਫਿਰ ਦੇਖ ਕੇ ਸੋਚੀਦਾ ਲੈ ਹੀ ਲਈਏ ਭਾਈ, ਥੋੜਾ
ਹਾਂ
ਹੋਰ ਫਿਰ ਐ ਹੁੰਦਾ ਵੀ ਚੱਲ ਹੁਣ ਜੇ ਦੇਖਿਆ, ਹੁਣ ਜਿਹੜਾ ਪਸੰਦ ਆ ਗਿਆ ਹੁੰਦਾ ਵੀ ਮਨ ਨੂੰ ਲੈ ਲਈਏ ਹੁਣ,
ਜਿਹਾ ਜਿਗਰਾ ਜਿਹਾ ਕਰਕੇ
ਹਾਂ।
ਮਨ ਨੂੰ ਲੱਗ ਗਿਆ।
ਜੇ ਬਿੰਦਾ ਆਗਿਆ ਦੇ ਦੇਵੇ
ਨਾ ਨਾ ਠੀਕ।
ਫਿਰ ਲੈ ਲਈਏ।
ਨੂਰੂ ਪੁੱਤ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਇੱਧਰ ਨੂੰ, ਇੱਧਰ ਨੂੰ ਮੂੰਹ ਕਰਕੇ ਹੁਣ।
ਮੂੰਹ ਕਰਕੇ
ਸਤਿ ਸ੍ਰੀ ਅਕਾਲ ਸਾਰਿਆਂ।
ਹੱਥ ਤਾਂ ਜੋੜਦਾ ਨੀ ਤੂੰ, ਹੱਥ ਜੋੜ ਕੇ ਕੋਈ ਮੇਰਾ ਪੁੱਤ।
ਹੱਥ ਜੋੜ ਕੇ, ਹੱਥ ਜੋੜ ਕੇ ਬੁਲਾਈ ਦੀ।
ਅੱਜ ਆਪਾਂ ਸਤਨਾਮ ਵਾਹਿਗੁਰੂ ਕਰਨ ਜਾਣਾ।
ਸਤਿ ਸ੍ਰੀ ਅਕਾਲ।
ਕਿੱਦਾਂ ਕਰਨਾ ਦੱਸ ਦੇ ਚਾਚੂ ਨੂੰ, ਅੱਖਾਂ ਬੰਦ ਕਰਕੇ ਦੱਸ ਦੇ ਪੁੱਤ, ਸਤਨਾਮ ਵਾਹਿਗੁਰੂ।
ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਵੇ, ਕਹੇ ਤੇ ਨਹੀਂ ਕਰਨਾ ਇਹਨੇ।
ਹਾਂ ਸਹੀ ਗੱਲ ਆ, ਮਰਜ਼ੀ ਦੀ ਮਾਲਕਣ ਆ ਭਾਈ ਇਹ।
ਲੈ ਚੱਲ, ਥੱਕ ਗਿਆ ਹੁਣ।
ਲੱਗ ਲੈਂਦੇ ਪੁੱਤ ਚਾਰ ਬਹੁਤ ਆ।
ਤੇ ਹੁਣ ਕੰਮ ਫੇਰ ਕਈ ਅੱਜ ਹੈ।
ਹੋਰ ਹੋਰ ਅੱਜ ਕੰਮ ਬਹੁਤ ਹੈ।
ਠੀਕ ਆ ਠੀਕ ਆ।
ਹਾਂ,
ਤੇ ਫਿਰ ਹੁਣ ਆਪਾਂ ਟਾਈਮ ਕਿੰਨਾ ਹੋ ਗਿਆ?
ਅੱਜ ਜਾ ਹੈ
ਟਾਈਮ?
ਬਾਰਾਂ ਕੁ ਦਾ ਟਾਈਮ ਹੋ ਗਿਆ, ਬਾਰਾਂ ਵੱਜ ਕੇ ਦਸ ਪੰਦਰਾਂ ਮਿੰਟ ਹੋ ਗਏ।
ਬਾਰਾਂ ਦਾ ਟਾਈਮ ਹੋ ਗਿਆ।
ਅੱਛਾ,
ਹੂੰ,
ਹੂੰ ਪਰ ਡਾਕਟਰ ਵੀ ਨਾ ਨਾ ਉੱਠ ਜਾਵੇ ਕਿਤੇ।
ਡਾਕਟਰ ਕਿੰਨੇ ਵਜੇ ਉੱਠਦਾ?
ਇੱਕ ਵਜੇ ਉੱਠ ਜਾਂਦਾ।
ਇੱਕ ਵਜੇ ਉੱਠ ਜਾਂਦਾ ਉਹ।
ਅੱਛਾ
ਨਾ ਦੋ ਮਿੰਟ ਅੱਗੇ ਨਾ ਪਿੱਛੇ, ਪੂਰੇ ਇੱਕ ਵਜੇ ਉੱਠ ਜਾਣਾ ਉਹਨਾਂ ਨੇ, ਦੋ ਮਿੰਟ ਵੀ ਨਹੀਂ ਰੁਕਣਾ ਫਿਰ।
ਹਾਂ, ਵੀ ਉਹ ਤਾਂ ਪਹਿਲਾਂ ਪਹਿਲਾਂ ਦਵਾਈ ਸਾਨੂੰ ਲੈਣੀ ਪੈਣੀ ਹੈ ਜਾ ਕੇ।
ਹੈ ਨਾ, ਫਿਰ ਕਿਤੇ ਹਸਪੀਟਲ 'ਚ ਲੱਗੇ ਹੋਏ ਆ, ਨਾਈਟ ਡਿਊਟੀ ਹੁੰਦੀ ਹੈ ਉਹਨਾਂ ਦੀ ਸ਼ਾਇਦ।
ਅੱਛਾ,
ਆ ਫਿਰ ਐ ਨਾ ਉਹਨੇ ਹੋਰ ਪਾਸੇ ਵੀ ਡਿਊਟੀ ਲਾਣੀ ਹੁੰਦੀ ਫਿਰ।
ਹੂੰ
ਠੀਕ ਆ ਠੀਕ ਆ। ਫੇਰ ਆਪਾਂ ਟਾਈਮ ਬਹੁਤਾ ਨਾ ਹੁਣ ਕਰੀਏ, ਟਾਈਮ ਨਾਲ ਨਿਕਲੀਏ ਹਨਾ।
ਹਾਂ, ਹੋਰ ਹੋਰ ਹਾਂ, ਟਾਈਮ ਨਾਲ ਚੱਲੋ ਭਾਈ।
ਟਾਈਮ ਨਾਲ।
ਹਾਂ ਹਾਂ ਹਾਂ
ਹੋਰ ਟਾਈਮ ਨਾਲ ਜਾਉਂਗੇ ਤਾਂ ਟਾਈਮ ਨਾਲ ਦਵਾਈ ਮਿਲ ਜੂਗੀ।
ਚਲੋ।
ਹਾਂ।
ਫੇਰ ਫੇਰ ਗੁਰਦੁਆਰੇ ਜਾਓ। ਗੁਰਦੁਆਰਾ ਤਾਂ ਚੱਲ ਪਹਿਲਾਂ ਖੁੱਲ੍ਹਾ ਏ, ਮਹਾਰਾਜ ਦਰਬਾਰ ਤਾਂ ਖੁੱਲ੍ਹਾ ਏ, ਵੀ ਜੇ ਦਸ ਮਿੰਟ ਲੇਟ ਹੋ ਗਏ ਤਾਂ ਵੀ ਕੁਛ ਨਹੀਂ, ਡਾਕਟਰ ਨੇ ਨਹੀਂ ਨਾ ਲੇਟ ਹੋਣ ਦਾ।
ਹੂੰ ਹਾਂ। ਆ ਪਹਿਲ ਪਹਿਲਾਂ ਹੁਣ ਦਵਾਈ।
ਡਾਕਟਰ ਦੇ ਹਾਂ,
ਹੈ ਨਾ, ਅੱਗੇ ਵੀ ਤੁਸੀਂ ਪਹਿਲੋਂ ਕਈ ਵਾਰ ਗਏ, ਦੋ ਚਾਰ ਮਿੰਟ ਅੱਗੇ ਪਿੱਛੇ ਹੋਏ ਤੇ ਫਿਰ ਲੇਟ ਹੋ ਜਾਣਾ
ਜਦੇ
ਹਾਂ ਹਾਂ, ਲੰਘ
ਡਾਕਟਰ
ਫਿਰ ਉਹ ਚਲੇ ਜਾਂਦਾ ਡਾਕਟਰ।
ਜਾਂਦੇ ਉਹ, ਸਹੀ ਗੱਲ ਆ।
ਡਾਕਟਰ ਮਿਲਦੇ ਨਹੀਂ ਰਹੇ।
ਹਾਂ, ਉੱਥੇ ਤਾਂ ਆਰਾਮ ਆ ਗਿਆ ਮੈਨੂੰ ਵੀ ਇੱਥੇ ਦੇ ਆ ਡਾਕਟਰ ਤੇ ਵੀ ਚੱਲ ਉੱਥੇ ਦਵਾਈ ਲੈ ਲੈਂਦੇ ਆ ਹੁਣ ਚੱਲ।
ਹੂੰ। ਚੱਲ ਵਧੀਆ ਵਧੀਆ। ਹਾਂ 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 ਹਾਂ।
ਨਾਲੇ ਦੁੱਧ ਵੀ ਬੰਦ ਕਰਕੇ ਰੱਖਿਆ ਵਾ, ਫਿਰ ਟਾਈਮ ਬਿੰਦਰ ਖਜਾਣੇ ਨੂੰ ਵੀ ਟਾਈਮ ਲੱਗ ਜਾਣਾ,
ਹਾਂ, ਨਾਲੇ ਦੁੱਧ ਵੀ ਕੱਦਾ ਪਿਆ ਤਾ,
ਹੂੰ।
ਖਰਾਬ ਖਰੂਬ ਹੋਣ ਦਾ ਡਰ ਹੁੰਦਾ।
ਦੋ ਦਿਨ ਹੋ ਗਏ।
ਨਾ ਨਾ, ਠੀਕ ਆ ਠੀਕ ਆ।
ਹਾਂ, ਮੈਂ ਤਾਂ ਵੈਸੇ ਗਰਮ ਕਰਕੇ ਰੱਖਿਆ ਵਾ ਇਹ।
ਬਾਲੀ ਬੁਲੀ ਤਾਂ ਦਿੱਤੀ ਵੀ ਆ, ਫਿਰ ਵੀ ਢੱਕਣ, ਗਰਮੀ ਬਹੁਤ ਆ ਨਾ।
ਹਾਂ, ਉਹ
ਗਰਮੀ ਬਹੁਤ ਆ, ਹਾਂ।
ਹੋਰ ਗਰਮੀ ਬਹੁਤ ਹੀ ਹੈ ਭਾਈ।
ਗਰਮੀ ਬਹੁਤ ਆ।
ਚਲੋ ਫੇਰ ਉੱਠੋ ਜਲਦੀ, ਫੇਰ ਚੱਲੀਏ। ਲਓ ਜੀ, ਅਸੀਂ ਹੁਣ ਪਹੁੰਚ ਗਏ ਭਾਈ ਮੀਆਂਪੁਰ। ਮੀਆਂਪੁਰ ਪਹੁੰਚਦਾ ਗਏ ਜੀ, ਪਰ ਸਾਨੂੰ ਟਾਈਮ ਹੋ ਗਿਆ ਛੇ, ਸੌਰੀ, ਇੱਕ ਇੱਕ ਵੱਜ ਕੇ ਛੇ ਮਿੰਟ ਜੀ। ਤੇ ਡਾਕਟਰ ਸਾਹਿਬ ਚਲੇ ਗਏ ਘਰ ਨੂੰ। ਸਾਨੂੰ ਤਾਂ ਐਂ ਤਾਂ ਵੀ ਚਲੋ ਮਿਲ ਹੋ ਜਾਣਾ, ਪਰ ਉਹ ਇੱਕ ਵਜੇ ਤੱਕ ਹੀ ਬਹਿੰਦੇ ਆ ਜੀ ਉਰੇ। ਫਿਰ ਉਹਨਾਂ ਨੇ ਕਿਸੇ ਹਸਪੀਟਲ 'ਚ ਜੌਬ ਕਰਨੀ ਹੁੰਦੀ ਆ ਜਾ ਕੇ, ਇਹਦੇ ਕਰਕੇ ਉਹ ਫਿਰ ਚਲੇ ਗਏ ਜੀ। ਛੇ ਕੁ ਮਿੰਟ ਅਸੀਂ ਲੇਟ ਹੋ ਗਏ, ਛੇ ਕੁ ਮਿੰਟ ਵੀ ਚਲੋ ਐਦਾਂ ਲੇਟ ਹੋ ਗਏ ਵੀ ਕੁਛ ਸਕੂਲਾਂ ਨੂੰ ਛੁੱਟੀ ਹੋਈ ਆ ਹੋਈ ਵੀ ਆ ਨਾ, ਬੱਸਾਂ ਬੁੱਸਾਂ ਰਸਤੇ 'ਚ ਮਿਲੀ ਗਈਆਂ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ, ਤਾਂ ਕਰਕੇ ਫਿਰ ਅਸੀਂ ਹੋ ਗਏ ਜੀ ਲੇਟ, ਥੋੜ੍ਹੀ ਟ੍ਰੈਫਿਕ ਕਰਕੇ ਹੈ ਨਾ। ਡਾਕਟਰ ਸਾਹਿਬ ਵੈਸੇ ਫਿਰ ਚਲੋ ਫਿਰ ਇੱਦਾਂ ਹੀ ਵੀ ਮੰਮੀ ਕਹਿੰਦੇ ਵੀ ਮੈਨੂੰ ਭਾਈ ਪਹਿਲਾਂ ਵਾਲੀ ਦਵਾਈ ਹੈ, ਮੰਮੀ ਪਹਿਲਾਂ ਵਾਲੀ ਦਵਾਈ 'ਤੇ ਆਰਾਮ ਹੈ।
ਹਾਂ, ਉਹ ਤੇ ਫਰਕ ਹੈ ਮੈਨੂੰ।
ਫਿਰ ਮੰਮੀ ਕਹਿੰਦੇ ਵੀ ਪਹਿਲਾਂ ਵਾਲੀ ਦਵਾਈ 'ਤੇ ਆਰਾਮ ਆ, ਵੀ ਉਹੀ ਦਵਾਈ ਆਪਾਂ ਲੈ ਲੈਂਦੇ ਹਾਂ ਹਨਾ।
ਵੀ ਉਹੀ ਲੈ ਲੈ, ਵੀ ਸਟੋਰ ਤੇ ਉਹੀ ਲੈ ਲੈ ਹੁਣ।
ਹਾਂ, ਤਾਂ ਫਿਰ ਅਸੀਂ ਉਹ ਉਹੀ ਦਵਾਈ ਲੈ ਲਈ ਭਾਈ ਸਟੋਰ 'ਤੇ, ਜਿਹੜੇ ਸਟੋਰ ਵਿੱਚ ਬਹਿੰਦੇ ਹੁੰਦੇ ਡਾਕਟਰ ਸਾਹਿਬ, ਦਸ ਦਿਨ ਦੀ ਲੈ ਲਈ। ਚਲੋ ਬਾਕੀ ਫਿਰ ਦਸ ਦਿਨਾਂ ਬਾਅਦ ਦੁਬਾਰਾ ਮਾਰ ਜਾਂਗੇ ਗੇੜਾ ਹਨਾ। ਵੈਸੇ ਆਰਾਮ ਆ ਉਹ ਦਵਾਈ ਤੇ ਐਨ ਬਿਲਕੁਲ ਠੀਕ ਆ ਹੁਣ, ਨਾ ਹੱਥ ਪੈਰ ਸੁੱਜਦੇ ਆ, ਠੀਕ ਆ ਬਿਲਕੁਲ ਹਨਾ।
ਹੂੰ, ਹਾਂ ਪੁੱਤ।
ਤੇ ਹੁਣ ਆਪਾਂ ਚੱਲੇ ਆ ਭਾਈ ਅੱਗੇ ਆਪਣਾ ਦੁੱਧ ਚੜਾ ਕੇ ਆਣਾ ਜੀ ਬਿੰਦਰਖ। ਦੁੱਧ ਚੜਾਉਣ ਤੋਂ ਬਾਅਦ ਫੇਰ ਆਪਾਂ ਨੇ ਜਾਣਾ ਜੀ ਬਾਜ਼ਾਰ 'ਚ। ਠੀਕ ਆ ਜੀ, ਬਾਜ਼ਾਰ 'ਚ ਜਾਣਾ, ਬਾਜ਼ਾਰ 'ਚੋਂ ਖਰੀਦਣਾ ਸਮਾਨ ਸੰਧਾਰਿਆਂ ਦਾ, ਜਿਹੜੇ ਸੰਧਾਰੇ ਦੇ ਕੇ ਆਣੇ ਹੈ ਮਾਤਾ।
ਹੂੰ ਹੂੰ ਹੂੰ।
ਚੂੜੀਆਂ ਵਗੈਰਾ,
ਕਿਆ ਕਿਆ
ਚੂ
ਮਹਿੰਦੀ,
ਖਰੀਦਣਾ ਹੈ?
ਚੂੜੀਆਂ ਲੈਣੀਆਂ ਏ,
ਹਾਂ,
ਮਹਿੰਦੀ ਲੈਣੀ ਆ, ਬਿੰਦੀਆਂ ਵਗੈਰਾ।
ਮਹਿੰਦੀ ਲੈਣੀ ਹੈ, ਬਿੰਦੀਆਂ ਦਾ ਪੱਤਾ ਲੈ ਲੂੰਗੇ।
ਹਮ।
ਚੂੜੀਆਂ, ਮਹਿੰਦੀ ਹੈ,
ਸ਼ਿੰਗਾਰ ਦਾ ਸਮਾਨ ਕੁੜੀਆਂ ਨੂੰ ਜਿਹੜਾ ਆਪਾਂ ਦਈਦਾ ਏ।
ਹਾਂ, ਬਿੰਦੇ ਤੇ ਸ਼ਿੰਗਾਰ ਦਾ ਸਮਾਨ ਥੋੜਾ ਜਿਹਾ।
ਸ਼ਿੰਗਾਰ ਦਾ ਸਮਾਨ।
ਹਮ।
ਹੂੰ।
ਠੀਕ ਆ, ਠੀਕ ਆ,
ਨਿੱਕਾ ਦੀਦੀ ਨੂੰ ਤਾਂ ਲੈ ਗਏ ਸੀਗੇ, ਮੀਤ ਦੀਦੀ ਤਾਂ ਰੱਜੀ ਦੀਦੀ ਰਹਿ ਗਏ ਆ।
ਹੂੰ, ਇਹਨਾਂ ਵਾਸਤੇ ਲੈ ਜਾਣੇ ਹੁਣ
ਠੀਕ ਆ,
ਇਹਨਾਂ ਦੋਵਾਂ ਵਾਸਤੇ ਲੈ ਕੇ ਜਾਣਾ।
ਵੀ ਮੁੜ ਕੇ ਆ ਕੇ ਲੈ ਕੇ ਜਾਊਂਗੀ
ਉਹਨਾਂ ਵਾਸਤੇ ਲੈ ਕੇ ਜਾ।
ਹਮ।
ਹੁਣ।
ਠੀਕ ਆ, ਠੀਕ ਆ, ਠੀਕ ਆ।
ਹਮ।
ਤੇ ਭਾਈ ਹੁਣ ਫਿਰ ਪਹਿਲਾਂ ਮੱਥਾ ਟੇਕੀਏ, ਮੱਥਾ ਟੇਕਣ ਤੋਂ ਬਾਅਦ ਫਿਰ ਚੱਲਦੇ ਆ ਜੀ ਬਾਜ਼ਾਰ ਨੂੰ, ਹਨਾ।
ਹਾਂ, ਫੇਰ ਬਾਜ਼ਾਰ ਨੂੰ ਆਉਂਦੇ ਭਾਈ। ਹੋਰ
ਤੇ ਚਲੋ ਫਿਰ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਗੁਰੂ ਮਹਾਰਾਜ ਦੇ, ਉਹ ਤੋਂ ਬਾਅਦ ਘੁਮਾਉਂਦੇ ਆ ਜੀ ਤੁਹਾਨੂੰ ਬਾਜ਼ਾਰ। ਲਓ ਜੀ, ਪਹੁੰਚ ਕੇ ਗੁਰਦੁਆਰਾ ਸਾਹਿਬ ਬਿੰਦਰਖ, ਤੇ ਟੇਕੀਏ ਮੱਥਾ, ਕਰੀਏ ਦਰਸ਼ਨ। ਆਜੋ, ਰੁਮਾਲ ਬੰਨ੍ਹਦੇ, ਰੁਮਾਲ ਬੰਨ੍ਹ ਕੇ ਦੇਖ ਲੈ ਕਿੰਨੀ ਸੋਹਣੀ ਲੱਗਦੀ ਮਟੂ ਜਿਹਾ।
ਹੋਰ ਲੱਡੂ ਸੋਹਣਾ ਲੱਗਦਾ।
ਓ ਨੂਰੂ, ਹਾਂ
ਮਾਲ ਬੰਨਿਆ ਵਾ, ਬਹੁਤ ਸੋਹਣਾ ਲੱਗਦਾ ਹੈ।
ਸੱਚੀ ਕਾ ਭਗਤ
ਨੂਰੂ,
ਹੱਥ ਜੋੜ ਕੇ
ਸਤਨਾਮ ਵਾਹਿਗੁਰੂ ਕਰਦਾ ਤੂੰ ਗੁਰਦੁਆਰੇ ਚ। ਸਤਨਾਮ ਵਾਹਿਗੁਰੂ, ਉੱਧਰ ਦੇਖ ਪੁੱਤ ਸਾਹਮਣੇ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਸਤਿ ਸ੍ਰੀ ਅਕਾਲ ਸਾਰਿਆਂ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਪਹੁੰਚ ਗਏ ਚੂੜੀਆਂ ਦੀ ਦੁਕਾਨ ਤੇ।
ਤੁਸੀਂ ਮੈਂ ਰਣਜੀਤ ਦੀ ਭੈਣ ਹੋਰ ਪਿੰਕੇ ਦੀ ਸਾਲੀ।
ਠੀਕ ਹੈ ਜੀ। ਤੁਸੀਂ ਪਹਿਲਾਂ ਐਨਕਾਂ ਲਾ ਲਈਆਂ ਹਨਾ?
ਹਾਂ, ਐਨਕਾਂ ਤਾਂ ਨਿਗਾਹ ਦਾ ਫਰਕ ਪੈ ਗਿਆ ਬਹੁਤ।
ਹਾਂ।
ਹਾਂਜੀ,
ਮੈਂ ਤਾਂ ਹੀ ਕਹਿੰਦੀ ਮੈਨੂੰ ਪਛਾਣ ਦੇ ਸਾਨੂੰ ਪੁੱਤ ਦੇ ਲੱਗਦੇ ਮੈਨੂੰ।
ਹਾਂ, ਅੱਛਾ। ਹਾਂ ਜੀ, ਹਾਂ, ਹੋਰ ਠੀਕ ਹੈ ਜੀ?
ਮੰਮੀ, ਹਰੀਆਂ ਚੂੜੀਆਂ ਲੈ ਲਈਆਂ ਦੀਦੀ ਵਾਸਤੇ।
ਹਾਂਜੀ ਠੀਕ ਹੈ, ਤੁਸੀਂ ਸੁਣਾਓ ਵਧੀਆ?
ਵਧੀਆ। ਉੱਥੇ ਥੋੜੇ ਵੀ ਆਏ ਆ?
ਨਹੀਂ ਜਾਣਾ ਜੀ ਹਜੇ।
ਨਹੀਂ ਜਾਣਾ ਹੈ ਤਾਂ ਪੁੱਤ
ਉਹ ਪੁੱਤ ਨੂਰ
ਕੋਈ ਨਾ, ਕੋਈ ਨਾ, ਆਹ ਰੱਖ ਲਓ ਤੁਸੀਂ। ਅੱਛਾ।
ਉਹ ਆਪਣੀ ਕਾਰਵਾਈ ਲੱਗੀ ਪਾਉਣ।
ਹਾਂ ਤਾਂ ਜਾਣਾ ਹੈ।
ਅੱਛਾ।
ਨੂਰ, ਨੂਰ ਨੇ ਕਿਆ ਫੜਿਆ ਐ ਤਾਂ ਦੇਖ ਲਓ,
ਇੱਧਰ ਨੂੰ ਆਏ ਤਾਂ ਗੱਡੀ ਲੈ ਕੇ ਦੁਕਾਨ ਆ ਬੰਦ।
ਅੱਛਾ,
ਚੱਪਲਾਂ ਦੀ ਸ਼ੌਕੀਨ ਆ ਅੱਜ,
ਚੱਪਲ ਫੜੀ ਅਗਲੀ ਨੇ ਆਪਣੀ।
ਚੱਲ ਕੋਈ
ਜਿੱਥੇ ਵੀ ਜਾਂਦੀ ਚੱਪਲਾਂ।
ਚੱਪਲਾਂ ਦਾ ਸ਼ੌਕ ਹੈ।
ਦੇਖ ਤਾਂ ਬੱਚੇ, ਕਿਹੜੀਆਂ ਦੇਖਣੀਆਂ ਚੂੜੀਆਂ?
ਆਹ ਮੰਮੀ ਦਾ ਹੱਥ ਦੇਖ ਕੇ ਸਾਈਜ਼, ਇਸ ਸਾਈਜ਼ ਦੀਆਂ ਚੂੜੀਆਂ ਚਾਹੀਦੀਆਂ।
ਦੇਖ ਲਾ ਆਪੇ ਥੋੜਾ ਜਿਹਾ ਇਹ ਤਾਂ ਚਾਹੇ ਉਹੀ ਹੋਵੇ, ਆਹ ਨਾ ਇਹ ਤਾਂ ਬੜਾ ਹੋਣਾ ਹਨਾ।
ਨਹੀਂ, ਆ ਜਾਣਾ ਦੀਦੀ ਨੂੰ।
ਨਹੀਂ ਲੈ ਲਿਜਾਣੀਆਂ ਤੁਸੀਂ?
ਲਿਜਾਣੀ ਕੁੜੀਆਂ ਵਾਸਤੇ।
ਕੁੜੀਆਂ ਵਾਸਤੇ ਲਿਜਾਣੀਆਂ?
ਮੰਮੀ, ਆ ਜਾਣਾ ਇਹ ਦੀਦੀ ਨੂੰ, ਦੀਦੀ ਨੂੰ ਦੋਵਾਂ ਨੂੰ ਹੀ ਆ ਜਾਣਾ।
ਹੂੰ ਮੀਤ ਨੂੰ ਤਾਂ ਆ ਜਾਣਾ ਸੀ ਦੋਹਾਂ ਨੂੰ। ਇੰਨੇ ਕੁ ਸਾਰੇ ਕਹਿੰਦੇ ਵੀ ਇੰਨੇ ਕੁ ਲੈ ਲੈਂਦੇ ਆ।
ਪੁੱਤ ਪਿੱਛੇ। ਹਾਂਜੀ,
ਠੀਕ ਤਾਂ ਦੇਖ ਤਾਂ ਪੁੱਤ, ਕਿਹੜਾ ਡਿਜ਼ਾਈਨ ਦੇਖਣਾ ਤੁਸੀਂ?
ਆ ਹਰੀਆਂ ਚਾਹੀਦੀਆਂ ਜੀ,
ਦੇਖ ਤਾਂ
ਆਹ ਵੈਸੇ ਚੱਲਦੀਆਂ ਮੈਂ ਕਹਿੰਦਾ ਅੱਜ ਅੱਜ ਕੱਲ੍ਹ ਜ਼ਿਆਦਾ ਹਨ।
ਚੱਲੀ ਹੋ ਜਾਂਦੀ ਹੈ ਬਸ, ਜਿਹੜੀਆਂ ਮਰਜ਼ੀ ਪਾ ਲੈ।
ਮੈਂ ਕਹਿੰਦੀ ਐਂ ਕਰ ਰਹੀ ਨਾ ਵੀ ਚਾਹ ਪਾ ਕੇ ਦੇਖ।
ਹਰੀਆਂ ਵਾ ਹਰੀਆਂ। ਨਹੀਂ ਨਹੀਂ, ਇਹ ਨਹੀਂ ਸੋਹਣੀਆਂ ਲੱਗਣੀਆਂ।
ਇਹ ਬੜੀ ਹੈ। ਨਹੀਂ, ਸੋਹਣੀ ਤਾਂ ਹੈ ਚੂੜੀ, ਇਹ ਬੜੀ ਹੈ ਪਰ। ਅੱਛਾ।
ਦੀਦੀ ਹੁਣੀ ਪਾਉਂਦੀਆਂ ਨਹੀਂ ਨਾ ਫਿਰ ਜ਼ਿਆਦੇ ਉਹ ਵਾਲੀਆਂ।
ਅੱਛਾ ਅੱਛਾ, ਉਹਨਾਂ
ਹਮ।
ਹੂੰ,
ਚੂੜੀਆਂ ਨੇ।
ਨੂਰੂ ਕੁਛ ਨਹੀਂ ਛੇੜਨਾ।
ਤੁਸੀਂ ਪਛਾਣ ਪਛਾਣ ਲਿਆ, ਦੇਖ ਲਓ ਆਪਣੇ ਬੰਦੇ ਨੇ, ਹਨਾ?
ਹੋਰ
ਠੀਕ ਆ।
ਆਹ ਦੇਖੀ, ਨਾਲੇ ਲਾਲ ਨਾਲੇ ਹਰੀਆਂ।
ਆਹ ਦੇਖ ਲਓ, ਆ ਵਧੀਆ ਲੱਗਦਾ।
ਵਾਲਾ
ਦੇਖ ਲਓ ਕਿਹੜੀਆਂ ਵਧੀਆ ਲੱਗਦੀਆਂ।
ਇਹ ਵੀ ਵਧੀਆ, ਜਾਣੀ ਜਿਹੜੀ ਤੁਸੀਂ ਚੂੜੀ ਦਿਖਾਈ ਹੈ ਨਾ,
ਦੇਖ ਲਓ ਪੁੱਤ, ਦੇਖ
ਦੇਖ ਲੈ, ਉਹ ਲਾਲ ਆ ਗਈ।
ਉਹਦੇ ਮਜੰਟਾ।
ਲਾਲ ਵੀ ਹੁੰਦੀ ਆ, ਮਜੈਂਟਾ ਆ ਗਈ।
ਇਹ ਪੱਕੀਆਂ ਥੋੜੀਆਂ ਜ਼ਿਆਦਾ। ਇਹ ਥੋੜੀ ਜਿਹੀ ਪਾਉਣੇ 'ਚ ਤੁਹਾਨੂੰ ਦਿੱਕਤ ਆਉਣੀ ਹੈ, ਤੁਹਾਡੇ ਕੋਲ ਟੁੱਟੂਗੀ ਇਹ ਚੂੜੀ ਤੁਹਾਡੇ ਕੋਲ।
ਉਹ ਉੱਪਰ ਡਿਜ਼ਾਈਨ ਆ ਗਿਆ ਹਨਾ। ਛੋਟੀ ਹੈ ਨਾ। ਹਾਂ
ਹਾਂ, ਮੇਰੇ ਕੋਲ ਤਾਂ ਜੇ ਹੁਣ ਮੈਂ ਚੜਾਈ, ਮੇਰੇ ਕੋਲ ਤਾਂ ਜਿੰਨੀਆਂ ਮੇਰੀਆਂ ਆਪਣੇ ਟੁੱਟ ਗਈਆਂ ਟੁੱਟ ਗਈਆਂ, ਹਨਾ ਵੀ।
ਹੂੰ
ਹੂੰ
ਹੂੰ ਹੂੰ ਹੂੰ
ਤੁਹਾਨੂੰ ਜਦੋਂ ਪਾਉਂਗੇ, ਤੁਹਾਡੇ ਉਹਦੇ ਵਿੱਚ ਆਉਣਗੀਆਂ ਬੱਚੇ।
ਉਹ ਸਾਈਜ਼ ਦੇਖ ਕੇ ਲੈ ਲਓ।
ਹੂੰ ਟੁੱਟੀ ਬਾਹਰ ਲਾਪਰੀ ਨਹੀਂ
ਨੂਰੂ ਨਾ ਪੁੱਤ,
ਫਿਰ ਏਦਾਂ ਹੀ ਦੇਖ ਲੈ।
ਆਹ ਦੇਖੋ,
ਹੂੰ
ਤਾਂ ਠੀਕ ਤੇ ਵੈਸੇ ਰੱਜੀ ਨੇ ਪਾਈਆਂ ਵੀ ਇਹਦੇ ਨਾਲ ਦੀ ਪਾਈ ਵੀ ਨੀ।
ਕ- ਕਜਰਾ ਪਾਇਆ ਵਾ, ਕਜਰਾ।
ਇਹਦੇ ਨਾਲ ਦੀ ਲੈ ਲੈ ਵੀ।
ਇਹਦੇ ਨਾਲ ਦੀਆਂ ਹਰੀਆਂ ਹੀ ਦੇ ਦੇ।
ਆਹ ਵੀ ਚੂੜੀ ਵਧੀਆ ਆ, ਜੇ ਤੁਸੀਂ ਪਾਉਣੀ ਆਪਣੇ ਵਾਸਤੇ ਮਹਿਰੂਨ ਵਧੀਆ।
ਨਹੀਂ ਨਹੀਂ, ਮੈਂ ਤਾਂ ਪਾਉਂਦੀ ਉਹ ਟੇਪ ਆ।
ਮੰਮੀ ਦਾ ਪਾਉਂਦੇ ਹੀ ਨਹੀਂ ਸਾਡੇ।
ਨਹੀਂ ਮੈਂ ਪਾਉਂਦੀ ਚੱਕਰਾਂ ਨੂੰ ਪਾਈ
ਇਹ ਦੇ ਦੇਵਾਂ ਫਿਰ ਹਰੀਆਂ ਲਾ।
ਹਾਂਜੀ, ਹਰੀਆਂ।
ਕਰਦੀ ਮਾੜੀ ਮੋਟੀ।
ਆਹ ਸਾਈਜ਼ ਮਾੜੇ ਜਿਹੇ ਮੰਮੀ ਨੂੰ ਪਾ ਕੇ ਦੇਖ ਲੈਣੇ।
ਆ ਵੀ ਪਈਆਂ ਇਹਦੇ ਵਿੱਚ ਵੀ।
ਮੰਮੀ ਚੱਕਰਿਆਂ ਨੂੰ ਭਲਾ ਰੱਖਦੇ ਹੁੰਦੇ ਵਰਤ।
ਹੂੰ ਹੂੰ ਹੁਣ ਮੈਂ
ਮੰਮੀ ਰੱਖ ਦੇ।
ਮੰਮੀ ਰੱਖਦੇ।
ਇਹਨੂੰ ਦੇ ਦੇਣਾ ਚੱਕਰਾ।
ਮੈਨੂੰ
ਚੱਕਰੇ ਹੋਏ ਫਿਰ ਮੈਂ ਇਹਨੂੰ ਦੇ ਦੇਣਾ ਹੁਣ ਭਾਈ ਆ
ਮੈਂ ਨਾ ਇੱਕ ਵਾਰ,
ਹਾਂ
ਪੋਤੇ ਦਾ ਚੱਕਰਾ।
ਮੈਨੂੰ ਪਤਾ ਨਹੀਂ ਵੀ ਚੱਕਰਿਆਂ ਤੇ ਮੁੰਡਿਆਂ ਨੂੰ ਵੀ ਸੂਟ ਦਿੰਦੇ ਆ,
ਇਹ ਕਿਹੜੀ ਜਗ੍ਹਾ ਤੇ ਬਹੂ?
ਹਾਂ,
ਇਹ ਤਾਂ ਇਹਦੇ ਪਿਓ ਕੋਲੇ ਜੁੱਤੀ ਆ।
ਮੈਂ ਬਿਨਾਂ ਝੱਕਰੇ ਤੇ ਮੰਮੀ ਨੂੰ ਸੂਟ ਲਿਆਤਾ।
ਇੱਕ ਇਹ ਚੱਲੀਆਂ ਵਿਆਹ ਤੁਹਾਡੇ ਮੁੰਡਾ?
ਇਹ ਜੁੱਤੀ। ਹਾਂ ਮਾਲਾ ਮਾਲਾ
ਨਹੀਂ, ਹਾਂਜੀ।
ਮਾਲਾ ਜੀ ਮਾਲਾ।
ਆਏ ਆਵੇ ਆਇਆ।
ਨਹੀਂ, ਇੱਕ ਸਾਡੇ ਲਾ ਕੇ ਚੱਲੀ।
ਭਾਣਜਾ ਵੀ ਭਤੀਜਾ ਵੀ।
ਕਿੰਨੇ ਸੋਹਣੇ ਡਿਜ਼ਾਈਨ ਨਾਲ ਰੱਖੀਆਂ ਨਾ ਚੂੜੀਆਂ ਵਿੱਚ ਫਸਾ ਕੇ,
ਹੂੰ
ਹੂੰ, ਆਹ ਬਹੁਤ ਵਧੀਆ ਡਿਜ਼ਾਈਨ ਬਣਾਇਆ ਵਾ।
ਹੂੰ ਹੋਰ
ਹਨਾ?
ਦਿਖਾਈ
ਧਿਆਨ ਨਾਲ
ਸਾਈਕਲ ਹੀ ਬਣ ਕੇ ਆਂਦਾ ਡਿਜ਼ਾਈਨ ਇਹ।
ਇਹ ਇੱਕ ਨਹੀਂ ਆਉਂਦਾ ਪੁੱਤ, ਨਹੀਂ ਤਾਂ ਟੁੱਟ ਜਾਣੇ ਇਹ।
ਵਿੱਚ। ਅੱਛਾ, ਵਿੱਚ ਰੱਸੀ ਪਾਈ ਵੀ ਆ ਜੀ।
ਹਾਂ, ਰੱਸੀ ਦਿਖਾਇਆ ਦੀ ਤਾਂ ਚੂੜੀ ਦਿਖਾਓ
ਮੈਂ ਦੇਖਾਂ, ਮੈਂ ਕਿਹਾ ਪਤਾ ਨਹੀਂ ਇਦਾਂ ਹੀ,
ਆਹੀ ਤਾਂ
ਹਾਂ, ਸਾਇਜ਼ ਦਿਖਾਇਓ।
ਇੰਨਾ ਸੋਹਣਾ ਡਿਜ਼ਾਈਨ ਬਣਾਇਆ ਨਾ।
ਮੈਂ ਕਿਹਾ ਪਤਾ ਨਹੀਂ ਇਦਾਂ ਹੀ ਖੜਾ ਇਹ ਡਿਜ਼ਾਈਨ ਇਹ।
ਆ ਇੱਕ ਟੁੱਟੀ ਪਈ ਵਿੱਚ।
ਨੂਰੂ ਉਧਰ ਉਹਨੂੰ ਵੀ ਦੇਖ ਲਿਓ ਕਿਆ ਕਰਦੀ ਪਿੱਛੇ।
ਠੀਕ ਹੈ ਨਾ। ਠੀਕ ਹੈ।
ਟੁੱਟੀ ਟੁੱਟੀਆਂ ਵੀ ਖਾ।
ਹਾਂ ਠੀਕ ਆ, ਡਿਜ਼ਾਈਨ ਲਾ ਲਾ ਨਾਪ।
ਪੁੱਤ
ਇਹੀ ਕੱਢ ਦੋ।
ਵਿੱਚ ਹਰੀਆਂ ਕਰਨੀਆਂ, ਵਿੱਚ ਲਾਲ ਕਰਨੀਆਂ।
ਹਾਂਜੀ ਹਾਂਜੀ, ਮਿਕਸ ਕਰ ਦੋ।
ਨੂੰ ਲੱਗੀ ਵੀ ਸਮਾਨ ਵਿੱਚੋਂ
ਸੰਧਾਰਾ ਦੇਣਾ ਹੁਣ ਮੈਨੂੰ ਲੱਗਦੀ ਹੈ।
ਹਾਂਜੀ।
ਹਾਂਜੀ, ਬਹੂ ਘਰ ਆਏ।
ਇਹਦਾ ਵਿਆਹ ਹੋਇਆ ਹੁਣ ਹੈ?
ਹਾਂਜੀ।
ਅੱਛਾ,
ਇੱਕ ਮੁੰਡਾ ਆਇਆ, ਇੱਕ ਬਹੂ ਆ।
ਇੱਕ ਬੜੀ ਬਹੂ ਆਈ ਆ, ਛੋਟਾ ਮੁੰਡਾ ਆਇਆ ਜੀ।
ਚੱਲ ਕੋਈ ਗੱਲ ਨਹੀਂ।
ਨੂਰੂ ਨਾ ਪੁੱਤ ਨਾ,
ਉਹ ਤਾਂ ਕੁਛ ਨਹੀਂ ਛੇੜਨਾ, ਰੱਖੜੀਆਂ ਏ ਨੂਨੂ।
ਵਿਆਹ ਹੋ ਗਏ ਆਪਣੇ ਬੱਚੇ ਸਾਰੇ?
ਹਾਂਜੀ ਹਾਂਜੀ, ਵਿਆਹ ਹੋ ਗਿਆ, ਟੈਨਸ਼ਨ ਫ੍ਰੀ ਹੋ ਗਿਆ ਸੀ ਨਿਆਣੇ ਵਿਆਹ।
ਟੈਨਸ਼ਨ ਫਰੀ ਹੋ ਗਈ ਜ਼ਿੰਮੇਵਾਰੀਆਂ ਤੇ।
ਚੱਲ ਸ਼ੁਕਰ ਹੈ।
ਟੈਨਸ਼ਨ ਨਹੀਂ ਮੁੱਕਦੀ।
ਟੈਨਸ਼ਨ
ਨਹੀਂ, ਨਿਆਣੇ ਟੈਨਸ਼ਨ ਤਾਂ ਹੋ ਗਈ, ਚੱਲ ਐ ਹੁੰਦਾ ਵੀ
ਸਿਆਣੇ ਦੀ ਟੈਨਸ਼ਨ।
ਕਹਿ ਲੋ
ਕਿੰਨੀ ਦਮਾ, ਕਿੰਨੀ ਕਿੰਨੇ ਦਮਾ?
ਚੱਲ ਦਰਜਨ ਦਰਜਨ ਕਰ ਦੋ।
ਕਹਿ ਲੋ ਵੀ
ਦਰਜਨ ਦਰਜਨ ਦਾ।
ਉਹ ਮੰਮੀ ਉਹ ਫੜਿਓ ਡੱਬੀ,
ਨੂਰੂ ਤੇਰੀ ਕਟਾਈ ਹੋ ਜਾਣੀ ਹੁਣ ਮੇਰੇ ਤੇ।
ਇੱਧਰ ਆ ਤੂੰ ਮੇਰੇ ਕੋਲ, ਇੱਧਰ ਆ।
ਉਹਨੂੰ ਫੜ ਕੇ ਰੱਖੋ,
ਮੈਂ ਚੂੜੀਆਂ ਲੈ ਕੇ ਦੇਣੀਆਂ ਆਪਣੇ ਪੁੱਤ ਨੂੰ, ਮੈਂ ਚੂੜੀਆਂ।
ਇਹੀ ਨਹੀਂ ਕੱਢਦੀ ਚਲੇਡਾ ਜਾ।
ਇੱਥੇ ਬੈਠ ਕੁਰਸੀ 'ਤੇ, ਕੁਰਸੀ 'ਤੇ।
ਟੂਲੀ ਹੈ, ਇਹ ਟੂਲੀ ਹੈ।
ਇੱਧਰ ਆ। ਮੈਂ ਇਹ ਲੈ ਕੇ ਬੈਠਾ ਲੋਕਾਂ ਨੂੰ।
ਲਓ ਜੀ, ਚੂੜੀਆਂ ਲੈ ਲਈਆਂ, ਹੋਰ ਕੀ ਲੈਣਾ ਹੁਣ?
ਉਹ
ਨੋ ਪਾਲਿਸ਼।
ਨੌ ਪੁਲਿਸ,
ਤਾਂ ਕੁਰਸੀ ਬਹਿ ਜਾ, ਦੇਖੀ ਉਹ ਆ ਕੁਰਸੀ ਦੇਖੀ ਹਿਲਦੀ ਆ, ਦੇ ਆ ਦੇਖ
ਇਹ ਨੇਲ ਪਾਲਿਸ਼ ਹੁੰਦੀ ਹੈ, ਪੰਜਾਬੀਆਂ ਦੇ ਹਿਸਾਬ ਨਾਲ ਨੌ ਪਾਲਿਸ਼ ਹੁੰਦੀ ਹੈ।
ਨੇਲ ਪਾਲਿਸ਼। ਹਾਂ
ਕਾਕਾ
ਤੇ ਬਿੰਦੀਆਂ ਹੈਗੀਆਂ ਆਂਟੀ ਜੀ?
ਲਾ ਦੇਖੀ ਇੱਧਰ
ਅਣੀ ਵੈਸੇ ਕੰਮ ਤਾਂ ਇਹ ਹੈ ਰਿਸਕ ਜੇ ਵਾਲਾ ਹਨਾ।
ਕੁਰਸੀ 'ਤੇ ਬੈਠਾ ਹੈ।
ਆਂਟੀ ਨੇ ਸੂਟ ਸੂਟ ਵੀ ਰੱਖੇ ਹੋਏ, ਚੁੰਨੀਆਂ,
ਸੂਟ ਵੀ ਰੱਖੇ ਹੋਏ ਆਂਟੀ ਜੀ ਨੇ, ਚੁੰਨੀਆਂ।
ਰਾਜਾ ਕਰੀ ਜਾਈਦਾ ਬਸ ਕਿਆ।
ਨਾ ਨਾ ਠੀਕ ਆ ਜੀ, ਚਲੋ।
ਹਮ, ਚਾਹ ਚੁੰਨੀਆਂ, ਚੱਪਲਾਂ ਵਗੈਰਾ ਸਾਰਾ ਕੁਝ ਮਿਕਸ ਰੱਖਿਆ।
ਚੱਲ
ਹੂੰ
ਹੁਣ ਜ਼ਿਆਦਾ ਕੰਮ ਮੁੰਡਾ ਮੁੰਡੇ ਨੂੰ ਐਕਸੀਡੈਂਟ ਹੋਇਆ ਜੀ।
ਨਾ ਮੁੰਡੇ ਨੂੰ ਕਿਆ ਹੋ ਗਿਆ ਹੁਣ ਇੰਨੀ? ਹਾਂ ਦੱਸ। ਹਾਂ ਪੁੱਤ। ਹਮ।
ਅੱਛਾ, ਆਹ ਕੁੜੀ ਹੈ।
ਕਿਆ ਕਿਆ ਲੈ ਲਿਆ ਹੁਣ?
ਮਹਿੰਦੀ ਦੀਆਂ ਕੀਪਾਂ ਆ ਮੈਂ ਤੇ ਮੰਮੀ ਨੇ ਆਪਣੇ ਵਾਸਤੇ
ਹੂੰ ਤੁਸੀਂ ਆਪਣਾ ਦੋ ਪਹਿਲਾਂ ਲਾ ਕੇ ਕਰੋ।
ਲੱਗਦੇ ਹੱਥ ਨਗਦੇ ਹੱਥ।
ਵਿੱਚ ਫਿਰ ਲੈਣਾ ਹੀ ਪੈਂਦਾ ਕੁਛ ਨਾ ਕੁਛ।
ਹਾਂ,
ਇਹ ਸਾਡੀ ਮਿਹਨਤ ਦਾ ਫਲ ਆ।
ਆ ਕੁਛ ਨਾ ਕੁਛ ਤਾਂ ਫਿਰ ਖਰੀਦਣਾ ਹੀ ਪੈਂਦਾ ਆਪ ਜੋਗਾ ਵੀ।
ਹਾਂ,
ਮਿਹਨਤ ਦਾ ਫਲ ਹੈ।
ਆ ਲਾਪਰੀ ਤੇ ਤੇ ਧਾਨਾਂ ਦੇ ਪਸੰਗ ਡੀਲੇ ਨੂੰ ਵੀ ਪਾਣੀ ਆ ਜਾਂਦਾ ਫਿਰ।
ਨਹੀਂ, ਇਹ ਸਾਡੀ ਮਿਹਨਤ ਦਾ ਉਹ ਆ।
ਇਹ ਬੇਟਾ ਨੂਰ ਵਾਸਤੇ ਚੂੜੀਆਂ ਦੇਖ ਲੈ,
ਆਹ ਬਿੰਦੀਆਂ
ਹੂੰ
ਨੂਰ ਵਾਸਤੇ ਜੇ ਪਾਉਣੀ।
ਖਰੀਦਵਾਰੀ ਹੈ ਕਿ ਮੇਰੀ।
ਤੇ ਨੌ ਪਾਲਿਸ਼ ਤੇ
ਹਾਂ,
ਹੋਰ
ਚੂੜੀਆਂ।
ਨੌ ਪੁਲਿਸ ਤੇ ਚੂੜੀਆਂ,
ਹਮ
ਹੋਰ ਦੇਖ ਲਓ, ਕੋਈ ਲੱਕੜੀ ਲੁਕੜੀ ਤਾਂ ਨਹੀਂ ਲੈਣੀ
ਠੀਕ ਆ।
ਨਾ,
ਰੱਖੜੀਆਂ ਲਈ ਜਾਵੇ ਕੁੜੀਆਂ, ਇਹ ਤਾਂ ਕੁੜੀਆਂ ਨੇ
ਤੁਸੀਂ? ਕਿਹੜਾ ਜਾਂਦੇ ਹੋਣੇ ਆ ਨਾ?
ਮੇਰਾ ਭਾਈ ਦੂਰ ਆ, ਜੈਸਮੀਨ ਦਾ ਭਾਈ ਹੈਗਾ, ਉਹਨੂੰ ਤਾਂ ਨਾਲ ਜਾਈ ਲੈ ਕੇ ਜਾਊਂਗੀ।
ਆਪੇ ਲਿਆਉਣੀਆਂ, ਇਹਦਾ ਭਾਈ ਦੂਰ ਆ।
ਮੋਲੂ ਜੋਗੀਆਂ ਦਾ ਵੈਸੇ ਆਪਾਂ ਲੈ ਲਈਆਂ ਤੀਆਂ,
ਅਸੀਂ ਮੋਲੂ ਜੋਗੀਆਂ ਆਪਣੇ ਭਾਈ ਜੋਗੀਆਂ ਪਾਤੀਆਂ ਨੇ।
ਉਹ ਉਹ ਪਾਰਸਲ ਉਹ ਕਰੀਆਂ ਤੀਆਂ ਜੀ ਆਪਣਾ ਭੇ।
ਅੱਛਾ, ਚੱਲ ਠੀਕ ਹੈ, ਬਾਹਰ ਨੂੰ ਗਏ ਹੋਏ ਆ।
ਇਹ ਨੂਰ ਜੋਗੀ ਦੇਖ ਲੈ ਚੂੜੀ ਹੈਗੀ,
ਹਾਂ ਨਹੀਂ ਹੈ ਤਾਂ ਉਰੀ ਆ ਜੀ, ਪਰ ਹੋਰ ਇੰਡੀਆ 'ਚ ਆ, ਪਰ ਦੂਰ ਆ ਜੀ।
ਪੂਰੀ ਆ, ਇੰਡੀਆ 'ਚ ਹੀ ਆ।
ਨੂਰ ਜੋਗੀ ਦੇਖ ਕੋਈ ਚੂੜੀ।
ਜੀਬਾਂ ਕਰਦੇ ਚਲੇ ਜੀਬਾਂ ਗਾ।
ਨੂਰ ਨੂੰ ਕਾਲੀਆਂ ਚੂੜੀਆਂ ਦੇਖੀ ਨੂਰ ਨੂੰ?
ਮੈਂ ਤਾਂ ਕਾਲੀਆਂ ਨਹੀਂ ਹੈਗੀਆਂ
ਦੇਖ ਲਓ, ਛੋਟੀਆਂ ਹੋਣੀਆਂ ਨਹੀਂ, ਕੰਚ ਵਾਲੀਆਂ ਨਹੀਂ ਹੋਣੀਆਂ ਛੋਟੀਆਂ।
ਆਹ ਹੈਗੀਆਂ ਤਾਂ ਆਂਟੀ, ਆਹ ਕੰਨ ਹੈਗੀਆਂ ਮੈਂ ਕਿਹਾ।
ਨੂਰ ਉਹ ਨੂਰ ਦੇ ਕਿੱਥੇ ਐਡਾ ਬੜਾ ਸਾਈਜ਼ ਆ ਉਹ,
ਨਹੀਂ,
ਰਾਜੇ, ਇਹ ਨਹੀਂ ਆਉਣੀਆਂ, ਇਹ ਕੁੜੀ ਦੇ ਨਹੀਂ ਆਉਣੀਆਂ ਬੱਚੇ, ਇਹ ਬੜੀ ਇਹ ਤਾਂ ਤੁਹਾਡੇ ਮੇਜ਼ ਦੇ ਛੋਟੇ
ਉਹ ਤਾਂ ਬੜੀਆਂ ਐ। ਨੂਰ ਵਾਲੀਆਂ ਤਾਂ ਦੂਈਆਂ ਹੋਣਗੀਆਂ,
ਜ਼ਿਆਦਾ ਬੜੀਆਂ ਹੈਗੀਆਂ ਕਾਲੀਆਂ।
ਅਲਮੀਨੀਅਮ ਦੀਆਂ ਹੋਣਗੀਆਂ ਨੂਰ ਦੇ ਮੇਚ ਦੀਆਂ ਤਾਂ।
ਮੀਡੀਅਮ। ਮੇਰੇ ਕੋਲ ਆਹੀ ਸਾਈਜ਼ ਆ ਹੈ ਤੇ ਆ ਕਾਲੀਆਂ, ਪਰ ਵਿਕਦੀਆਂ ਉਹ ਬੜੀਆਂ, ਇੱਕ ਸਾਈਜ਼ ਰਹਿ ਗਿਆ।
ਅੱਛਾ, ਆਹੀ ਆ।
ਆਹੀ ਸਾਈਜ਼ ਹੈ, ਇਹ ਤੁਹਾਡੇ ਆਉਣੀਆਂ ਨਹੀਂ। ਦਿਖਾਇਓ ਹੱਥ।
ਹਾਂ, ਦੋ ਪੁਆਇੰਟ ਅੱਠ ਆਣਾ ਮੈਨੂੰ।
ਹੂੰ
ਹੂੰ, ਤੁਸੀਂ ਹਰੀਆਂ ਲਾ ਲਏ ਜੋ
ਹਰੀਆਂ ਦਾ ਸ਼ੌਕ ਨਹੀਂ ਮੈਨੂੰ, ਪਾਣੀ ਆ ਮੇਰੇ ਕੋਲ।
ਓਏ ਲੱਡੂ
ਚਲੋ ਫਿਰ ਹੁਣ ਬਸ ਹੋ ਗਿਆ ਸਮਾਨ।
ਬਸ ਚਲੋ।
ਹਾਂਜੀ, ਪੈਸੇ ਦੇ ਦਿਓ।
ਲਓ ਜੀ, ਆਪਾਂ ਹੁਣ ਚੂੜੀਆਂ ਵੀ ਲੈ ਲੀਆਂ, ਆ ਮਹਿੰਦੀ ਵੀ ਲੈ ਲਈ ਹੈ ਮਾਤਾ ਜੀ, ਤੇ ਨੇਲ ਪੇਂਟ ਭਾਈ, ਜੋ ਵੀ ਨੇਲ ਪੇਂਟ ਕਹਿੰਦੇ ਹੁੰਦੇ, ਨੇਲ ਪਾਲਿਸ਼, ਉਹ ਉਹ ਵੀ ਲੈ ਲਈ ਹਨਾ।
ਹੂੰ। ਹਾਂ, ਨੋਲ ਪਾਸ, ਹਾਂ, ਉਹ ਵੀ ਲੈ ਲਈ।
ਤੇ ਬਾਜ਼ਾਰ ਆਪਾਂ ਹਾਂ ਬਾਜ਼ਾਰ ਵਾਲਾ ਕੰਮ ਹੁਣ ਆਪਾਂ ਨੇ ਨਿਬੇੜ ਲਿਆ, ਤੇ ਅਸੀਂ ਹੁਣ ਕੋਲ ਆਏ ਵੇ ਆ।
ਬਿੰਦੀਆਂ ਦਾ ਪੱਤਾ ਲੈ ਲਿਆ ਭਾਈ।
ਜੇ ਮਾਸੀ ਕੋਲ ਨਾ ਗਏ ਭਾਈ, ਮਾਸੀ ਨੇ ਕਹਿਣਾ ਵੀ ਮੇਰੇ ਕੋਲ ਨਹੀਂ ਆ ਕੇ ਗਏ।
ਜੇ ਉਹਨੂੰ ਪਤਾ ਲੱਗ ਗਿਆ, ਉਹਨੇ ਕਹਿਣਾ ਮੇਰੇ ਕੋਲ ਆ ਕੇ ਨਹੀਂ ਗਏ।
ਹਾਂ, ਅਸੀਂ ਕਿਉਂਕਿ ਮੀਆਂਪੁਰ ਵਾਲੇ ਬਾਜ਼ਾਰ ਵਿੱਚੋਂ ਹੀ ਸਮਾਨ ਲੈ ਲਿਆ ਸੀ, ਤੇ ਮਤਲਬ ਆਉਂਦੇ ਆਉਂਦੇ ਅਸੀਂ ਕਿਹਾ ਵੀ ਰੋਪੜ ਨੂੰ ਫੇਰ ਸਾਨੂੰ ਜਾਣਾ ਪੈਣਾ, ਵੀ ਇਸੇ ਬਾਜ਼ਾਰ ਚੋਂ ਲੈ ਚੱਲਦੇ ਆ।
ਹਾਂ, ਹੋਰ।
ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਵੀ ਦੁਕਾਨਾਂ ਤਾਂ ਬਹੁਤ ਬੜੀਆਂ ਬੜੀਆਂ ਮਿਲ ਜਾਂਦੀਆਂ ਹਨਾ, ਤੇ ਜੇ ਜੇ ਕੋਈ ਆਪਣੀ ਜਾਣ ਪਛਾਣ ਦਾ ਏ। ਸਤਿ
ਇਹ ਨੂਰ ਨੇ ਵੀ
ਹਾਂ,
ਸ੍ਰੀ ਅਕਾਲ ਸੁਣ ਲਓ ਜੀ
ਚੂੜੀਆਂ ਚੜਾਈਆਂ,
ਉਹ ਤਾਂ ਲੈਣੀ ਵੀ ਹਾਂ।
ਪਹਿਲਾਂ। ਤੇ ਨੂਰ ਜੋਗੀ ਆ ਆ ਵੀ ਦੇਖਿਓ ਭਾਈ, ਆ ਇੱਧਰ ਆ ਵੀ ਦੇਖਿਓ ਜੀ,
ਦਿਖਾ ਦੇ ਪੁੱਤ, ਚੂੜੀਆਂ ਦਿਖਾਈ ਆਪਣੀਆਂ।
ਚੂੜੀਆਂ ਦਿਖਾਈ।
ਇਹ ਕਿੰਨੀਆਂ ਨੇ ਆ ਦੇ ਦੋ ਆ ਤੁਸੀਂ ਦਿਖਾ ਦੇ, ਐਂ ਕਰਕੇ ਐਂ ਕਰਕੇ ਐ ਐਂ ਕਰਕੇ ਆ।
ਚੂੜੀਆਂ ਨੂਰ ਨੇ ਵੀ ਪਾ ਲੀਆਂ ਸਾਡੀ ਨੇ, ਦਿਖਾਈ। ਲਓ ਭਾਈ, ਚੂੜੀਆਂ ਚੂੜੀਆਂ ਅਸੀਂ ਨੂਰ ਦੇ ਵੀ ਲੈ ਕੇ ਪਾਤੀਆਂ।
ਆ ਵੀ ਦਿਖਾ ਤਾ, ਆ ਵੀ ਦਿਖਾ, ਆ ਵੀ ਦਿਖਾ, ਆ ਦੇ
ਪਰ ਇਹ ਕਦ ਤੱਕ ਪਾਣੀਆਂ ਨੂਰ ਨੇ ਕੋਈ ਪਤਾ ਨਹੀਂ।
ਮੇਰੇ ਪੁੱਤ ਨੇ ਵੀ।
ਹਾਂ, ਤੇ ਇੱਕ ਗੱਲ ਹੋਰ ਆ ਜੀ, ਦੁਕਾਨਦਾਰ ਬਹੁਤ ਬੜੇ ਬੜੇ ਹੁੰਦੇ ਆ ਹਨਾ, ਚਲੋ ਵਧੀਆ ਹੋਣੇ ਵੀ ਚਾਹੀਦੇ ਆ, ਪਰ ਜੇ ਕਿਤੇ ਆਪਾਂ ਨੂੰ ਜਿੱਥੇ ਲੱਗਦਾ ਨਾ ਵੀ ਹਾਂ ਵੀ ਚਲੋ ਜਿੱਥੇ ਲੋੜ ਆ ਬੰਦੇ ਦੀ ਜਾਂ ਕੋਈ ਉੱਥੇ, ਹੁਣ ਜਿਹੜੀ ਦੁਕਾਨ ਦੇ ਵਿੱਚ ਅਸੀਂ ਜਾ ਕੇ ਆਏ ਆ, ਤੁਸੀਂ ਦੇਖੋਗੇ ਵੀਡੀਓ 'ਚ, ਉਹ ਇਹਨਾਂ ਦੀ ਦੁਕਾਨ ਮੰਨ ਲਓ ਛੋਟੀ ਦੇਖ ਕੇ ਲੋਕ ਘੱਟ ਜਾਂਦੇ ਭਾਈ ਹਨਾ, ਵੀ ਇਹੋ ਜਿਹਿਆਂ ਨੂੰ ਮੌਕਾ ਜ਼ਰੂਰ ਦਿਆ ਕਰੋ।
ਹਾਂ ਹਾਂ ਪੁੱਤ, ਹਾਂ, ਦੇਣਾ ਚਾਹੀਦਾ। ਹੋਰ
ਹਾਂ, ਕਿਉਂਕਿ ਬੜੇ ਦਾ ਤਾਂ ਚਲੋ ਵਧੀਆ ਕਾਰੋਬਾਰ ਚੱਲਦਾ ਹਨਾ, ਛੋਟੀ ਦੁਕਾਨ ਦੇ ਅੰਦਰ ਵੀ ਭਾਈ ਰਿਜ਼ਕ ਹੋਣਾ ਚਾਹੀਦਾ।
ਛੋਟੇ ਤੇ ਵੀ, ਛੋਟੇ ਨੂੰ ਵੀ ਰਿਜ਼ਕ ਹੋਣਾ ਚਾਹੀਦਾ ਵੀ ਅਗਲੇ ਨੇ ਵੀ ਭਾਈ
ਹਾਂ
ਚੀਜ਼ ਵੀ ਉਹੀ, ਰੇਟ ਵੀ ਉਹੀ ਆ।
ਮਨ। ਹਾਂ, ਹੋਰ।
ਹਾਂ, ਰੇਟ ਵੀ ਉਹੀ, ਚੀਜ਼ ਵੀ ਉਹੀ, ਤੇ ਸਗੋਂ ਬੜੀ ਦੁਕਾਨ ਨਾਲੋਂ ਸਗੋਂ ਦੋ ਰੁਪਈਏ ਘੱਟੇ ਹੋਊਗਾ ਜੀ, ਕਿਉਂਕਿ ਬੜੀਆਂ ਵਾਲਿਆਂ ਨੂੰ ਪਤਾ ਵੀ ਜਿਹੜਾ ਕੋਰ ਐਂਟਰ ਕਰ ਗਿਆ ਉਹਨੇ ਚੀਜ਼ ਲੈਣੀ ਉਹ ਲੈਣੀ ਹਨਾ।
ਹਾਂ,
ਹਾਂ,
ਇਹਨਾਂ ਦਾ ਇਹਨਾਂ ਨੇ ਇਹਨਾਂ ਨੇ ਪਹਿਲਾਂ ਹੀ ਜਾਇਜ਼ ਦੱਸਣਾ ਰੇਟ ਵੀ ਭਾਈ ਗਾਹਕ ਦੁਬਾਰਾ ਆਵੇ ਸਾਡੇ ਕੋਲ ਹਨਾ।
ਉਹ ਦੋ ਰੇਟ ਜ਼ਿਆਦਾ ਹੀ ਲਾਉਂਦੇ ਆ।
ਇਹ ਗੱਲ ਆ ਜੀ, ਤਾਂ ਕਰਕੇ ਮੌਕਾ ਛੋਟੀ ਦੁਕਾਨਦਾਰ ਵਾਲੇ ਨੂੰ ਵੀ ਜ਼ਰੂਰ ਦਿਆ ਕਰੋ।
ਨਾ ਪੁੱਤ, ਐ ਨੀ ਥੁੱਕੀ ਜਾਂਦਾ, ਗੰਦੇ ਵਿੱਚ ਨਹੀਂ ਬਣੀਦਾ।
ਇੱਕ ਤਾਂ ਉਹ ਜਾਣ ਪਛਾਣ ਨਿਕਲ ਗਏ, ਮੰਮੀ ਜੀ ਨੇ ਪਛਾਣ ਲਏ, ਆਂਟੀ ਜੀ ਬੈਠੇ ਤੇ ਉਹ ਠਾਉਣੇ ਪਿੰਡ ਦੇ ਹੀ ਆ ਜੀ, ਤੇ ਤਾਂ ਕਰਕੇ ਫਿਰ ਅਸੀਂ ਸਮਝਿਆ ਵੀ ਪਹਿਲਾਂ ਵੀ ਵੀ ਇਹਨਾਂ ਨੂੰ ਇਹਨਾਂ ਤੋਂ ਹੀ ਲਿਆ ਜਾਵੇ ਸਮਾਨ ਹਨਾ। ਅਸੀਂ ਆਪਣੇ ਵੱਲੋਂ ਭਾਈ ਇਹ ਸੋਚਿਆ, ਤੇ ਉੱਥੋਂ ਅਸੀਂ ਸਮਾਨ ਲੈ ਕੇ ਆਏ ਆ ਸਾਰਾ, ਤੇ ਸਾਰਾ ਕੁਝ ਹੀ ਮਿਲ ਗਿਆ ਆਂਟੀ ਜੀ ਕੋਲ।
ਹੂੰ, ਨਹੀਂ ਨਾ ਤੇ ਲੈਂਦੇ ਭਾਈ, ਹਾਂ,
ਉਹਨਾਂ ਨੇ ਮਤਲਬ ਕਿਤੇ ਸਾਨੂੰ ਹੋਰ ਨਹੀਂ ਭੱਜਣਾ ਪਿਆ, ਸਾਰੀਆਂ ਆਈਟਮਾਂ ਸਾਨੂੰ ਉੱਥੋਂ ਹੀ ਮਿਲ ਗਈਆਂ ਜੀ।
ਆਹ ਸ਼ਿੰਗਾਰ
ਤੇ
ਜਿਹੜੀ ਜਿਹੜੀ ਲੈਣੀ ਤੀ।
ਦਾ ਸਮਾਨ, ਚੁੰਨੀਆਂ, ਚੱਪਲਾਂ
ਹਾਂਜੀ ਹਾਂ,
ਹੂੰ
ਵਗੈਰਾ ਸਾਰਾ ਕੁਝ ਰੱਖਿਆ ਵਾ।
ਸਾਰਾ ਕੁਛ ਸਾਰਾ ਕੁਛ ਰੱਖਿਆ ਹੋਇਆ, ਤੇ ਰੇਟ ਵੀ ਬਹੁਤ ਜਾਇਜ਼ ਆ ਹਨਾ, ਬਹੁਤ ਵਧੀਆ ਉਹਨਾਂ ਨੇ ਵਿਚਾਰਿਆਂ ਨੇ ਗੱਲਬਾਤ ਕਰੀ ਐਨ, ਤੇ ਤਾਂ ਕਰਕੇ ਵੀ ਬੇਨਤੀ ਆ ਜੀ ਵੀ ਇਹ ਇਹੋ ਜਿਹੇ ਆਪਣੇ ਲੋਕਲ ਦੁਕਾਨਦਾਰਾਂ ਨੂੰ ਮੌਕਾ ਦਏ ਕਰੋ।
ਹੂੰ
ਤੇ ਚਲੋ ਜੀ, ਫਿਰ ਹੁਣ ਸ਼ਾਪਿੰਗ ਤਾਂ ਭਾਈ ਹੋ ਗਈ, ਜਿਹੜਾ ਸਮਾਨ ਲੈਣਾ ਤਾਂ ਦੁਕਾਨਾਂ ਤੇ ਲੈ ਲਿਆ ਆਪਾਂ।
ਆ ਹੁਣ ਆਪਾਂ ਚੱਲੇ ਆ ਜੀ ਮਾਸੀ ਜੀ ਕੋਲ। ਮਾਸੀ ਜੀ ਨੂੰ ਵੀ ਭਾਈ ਮਿਲ ਚੱਲਦੇ ਆ ਜਾਂਦੇ ਜਾਂਦੇ, ਹਨਾ ਮੰਮੀ?
ਹਾਂ, ਹੋਰ ਹੁਣ ਆਏ ਵੇ ਆ, ਨੇੜੇ ਆਏ ਵੇ ਆ, ਉਹਨਾਂ ਦੇ ਬਾਜ਼ਾਰ ਵਿੱਚ ਆਏ ਵੇ ਆ।
ਤੇ ਆਏ ਵੇ ਆ ਹੁਣ। ਹਾਂ ਹਾਂ, ਨਹੀਂ ਹਾਂ ਨਹੀਂ, ਮਾਸੀ ਨੇ ਕਹਿਣਾ, ਮਾਸੀ ਜੀ ਨੂੰ ਇੱਥੇ ਡੇਢ ਦੋ ਕਿਲੋਮੀਟਰ ਆ ਬਾਜ਼ਾਰ, ਮਾਸੀ ਨੇ ਕਹਿਣਾ ਲੈ ਕੋਲ ਤੇ ਮੁੜ ਕੇ ਦੇਖ ਲਓ, ਇੱਧਰ ਨਹੀਂ ਆਏ, ਹਨਾ?
ਮਾਸੀ ਦੇ ਬਾਜ਼ਾਰ ਚ ਲੰਦੇ ਸਮਾਨ।
ਅਲਾ ਅਲਾਂਬਾ ਕੱਟਣਾ ਪੈਣਾ।
ਮਾਸੀ ਦੇ ਬਾਜ਼ਾਰ।
ਹਮ।
ਤੇ ਚਲੋ ਫਿਰ ਚੱਲਦੇ ਆ ਜੀ ਹੁਣ ਠਾਉਣੇ ਪਿੰਡ, ਮਿਲਦੇ ਆ ਮਾਸੀ ਜੀ ਨੂੰ ਜਾ ਕੇ।
ਹੋਰ ਕੀ ਭਾਈ,
ਭਾਈ ਪਹੁੰਚ ਗਏ ਮਾਸੀ ਕੋਲ। ਮਾਸੀ ਨੇ ਘਰ ਦੇ ਬਣਾਏ ਵੇ ਬਿਸਕੁਟ ਮੰਮੀ।
ਅਮੀ ਇੱਕ ਦੇ
ਹੋਰ ਵਧੀਆ ਵਧੀਆ ਬਿਸਕੁਟ ਆ।
ਹੂੰ, ਵਧੀਆ ਬਣੇ ਵੇ ਹਨਾ? ਹੂੰ ਨੂਰੂ,
ਤੇ ਘਰ ਦੀ ਬਣਾਈ ਚੀਜ਼ ਤਾਂ ਬਹੁਤ ਵਧੀਆ ਹੁੰਦੀ ਆ।
ਜੰਮੀ ਜੰਮੀ
ਹਾਂ
ਘਰ ਦੀ ਚੀਜ਼ ਦਾ ਤਾਂ ਲੱਗੇ ਉਹ ਹੁੰਦਾ,
ਹੂੰ ਸਹੀ ਗੱਲ ਆ।
ਤਾਂ ਹੀ ਕਹਿੰਦੇ ਆ ਘਰ ਦੀ ਚੀਜ਼ ਨਾਲ।
ਹੂੰ ਆਪਾਂ ਥੋੜ੍ਹੀ ਜਿਹੀ ਘੋਲ ਕਰ ਗਏ, ਸਾਡੇ ਕੋਲ ਥੋੜ੍ਹੀ ਟਾਈਮ ਦੀ ਦਿੱਕਤ ਆ, ਹੋਰ ਤਾਂ ਕੁਛ ਨਹੀਂ।
ਹੁਣ ਆਪਣੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਕਿਆ ਕਰੀਏ। ਹੂੰ ਉਹਦੇ ਕਿੱਥੇ ਚੜੀ ਆ?
ਹੂੰ ਹੂੰ ਉਹ ਮੁੰਡੇ ਪਰੇ ਨਾ ਛਾਲ ਮਾਰ ਦੇਵੇ, ਉਹਦਾ ਕੁਛ ਨਹੀਂ ਪਤਾ। ਫੜੋ ਉਹਨੂੰ ਮਾੜਾ ਜਿਹਾ,
ਆ ਜਾ
ਇੱਧਰ ਪਾ ਮੁੰਡੇ ਨੂੰ, ਉਹ ਇੱਧਰ ਪਾ ਲੈ
ਕਈ ਵਾਰ ਬੈਲੈਂਸ ਵਿਗੜ ਜਾਂਦਾ, ਮ- ਗਿਰ ਜੂਗੀ ਮੁੰਡੇ ਪਰੇ।
ਜਾ ਦਾਦੀ ਕੋਲ ਬਿਸਕੁਟ ਖਾ ਲੈ ਪੁੱਤ।
ਇੱਧਰ ਆ ਜਾ ਇੱਧਰ।
ਪੁੱਤ। ਆਹ ਕਿਹੜਾ ਘਾਟਾ ਉਹਦੇ ਕਿੱਕਣ ਜਾਂਦਾ ਉਹਦੇ ਕੀ।
ਉਹ ਵੀ ਪੰਗੇ ਲੈਂਦਾ ਪੂਰੇ।
ਉਹ ਪਾਇਆ ਇੱਥੇ ਸੀਗਾ, ਉਹ ਆਪੇ ਉੱਥੇ ਪਹੁੰਚ ਗਿਆ।
ਹਾਂ, ਉਹ ਉੱਪਰ ਨੂੰ ਮਾਰੀ ਜਾਂਦਾ ਨਾ ਝਟਕੇ ਜੇ।
ਮੈਂ ਪੁੱਤ ਓਏ ਓ ਨੂਨੂ
ਬਹਿ ਜਾ ਬਹਿ ਜਾ। ਆ ਵੀ ਆ ਵੀ ਆਹੋ ਆ ਵੀ ਆ।
ਇਹ ਮੇਰਾ ਇਹ ਮੈਨੂੰ ਦੇ ਦੇ।
ਨਾ ਭਾਈ ਫੇਰ ਹੁਣ ਛਕੀਏ ਚਾਹ ਜੀ। ਹੂੰ ਮਾਸੀ ਚਲ ਗਈ ਡੰਗਰਾਂ ਵੱਲ ਨੂੰ। ਮਾਸੀ ਕਹਿੰਦੀ ਮੈਸਾਂ ਬੰਨਿਆ ਵਾਂ ਮੈਂ, ਬਾਹਰ ਬੰਨੀਆਂ ਹੋਈਆਂ ਤੀਆਂ ਤੇ ਮੈਂਸ ਖੁੱਲ ਗਈ।
ਮੈਂ ਤਾਂ ਖੁੱਲ ਗਈ ਮੈਨੂੰ ਲੱਗਦਾ। ਹੂੰ।
ਹੂੰ ਕਿੱਥੇ ਚਲੇ ਗਈ ਉਹ?
ਠੀਕ ਆ ਠੀਕ ਆ। ਹੂੰ ਤੇ ਅਸੀਂ ਛਕੀਏ ਜੀ ਫਿਰ ਹੁਣ ਚਾਹ, ਮਿਲਦੇ ਆ ਫਿਰ ਤੁਹਾਨੂੰ ਥੋੜ੍ਹੀ ਦੇਰ ਤੱਕ।